ਖਡੂਰ ਸਾਹਿਬ ਤੋਂ ਵੱਡੀ ਜਿੱਤ ਮਿਲਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਪਿੰਡ ਜਲੂਪੁਰ ਖੇੜਾ ਵਿਖੇ ਪਾਏ ਗਏ ਅਖੰਡ ਪਾਠ ਸਾਹਿਬ ਦੇ ਭੋਗ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਹੋਈਆਂ ਨਤਮਸਤਕ। ਤੁਹਾਨੂੰ ਦੱਸਦੇ ਕਿ ਬੀਤੇ ਦਿਨ ਹੀ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ ਸੀ। 2 ਲੱਖ ਦੀ ਲੀਡ ਦੇ ਨਾਲ ਆਪਣੇ ਵਿਰੋਧੀ ਮਾਚ ਕੇ ਰੱਖ ਦਿੱਤੇ ਸੀ, ਤਾਂ ਜਿਸ ਤੋਂ ਬਾਅਦ ਪਰਿਵਾਰ ਨੇ ਇਸ ਖੁਸ਼ੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਦੇ ਭੋਗ ਰੱਖੇ ਸੀ। ਤਾਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਿਕ ਮੈਂਬਰਾਂ ਨੇ ਸਾਰੀਆਂ ਸੰਗਤਾਂ ਦਾ ਮੌਕੇ ਤੇ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਇੰਨਾ ਵੱਡਾ ਪਿਆਰ ਦਿੱਤਾ ਹੈ। ਤੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੀ ਕਿਹਾ ਤੇ ਦੱਸਿਆ ਕਿ ਕਦੋਂ ਅੰਮ੍ਰਿਤਪਾਲ ਅਸਾਮ ਦੀ ਜੇਲ੍ਹ ਤੋਂ ਬਾਹਰ ਆਵੇਗਾ, ਤਾਂ ਉਹ ਤੁਹਾਨੂੰ ਸੁਣਾਉਂਦੇ ਹਾਂ।
ਮਹਾਰਾਜ ਜੀ, ਵੱਡਾ ਫਤਵਾ ਸੰਗਤਾਂ ਵੱਲੋਂ ਦਿੱਤਾ ਗਿਆ ਹੈ ਭਾਈ ਸਾਹਿਬ ਨੂੰ, ਅੱਜ ਕੀ ਕਹਿਣਾ ਚਾਹੁੰਦੇ?
ਅਸੀਂ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਫੌਜੀਆਂ ਦਾ ਵੀ, ਜਿੰਨੇ ਵੀ ਭੈਣ ਭਰਾਵਾਂ ਨੇ ਸਾਨੂੰ ਸਾਥ ਦਿੱਤਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਅਸੀਂ ਸੰਗਤਾਂ ਦੇ ਇੱਕ ਇੱਕ ਪਲ ਰਿਣੀ ਆ ਕਿ ਇੰਨਾ ਸੰਗਤਾਂ ਨੇ ਸਾਨੂੰ ਸਹਿਯੋਗ ਦਿੱਤਾ।
ਇੱਕ ਸਮਾਂ ਸੀ ਭਾਈ ਸਾਹਿਬ ਦੀ ਕੰਪੇਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਕੀਤੀਆਂ ਗਈਆਂ ਔਰ ਇਹ ਵੀ ਇਲਜ਼ਾਮ ਲਗਾਏ ਗਏ ਕਿ ਜੇਕਰ ਅੰਮ੍ਰਿਤਪਾਲ ਆਉਂਦਾ ਏ ਲੋਕ ਸਭਾ ਦੇ ਵਿੱਚ ਤਾਂ ਪੰਜਾਬ ਦਾ ਮਾਹੌਲ ਵਿਗੜਨ ਦੇ ਆਸਾਰ ਬਣਨਗੇ। ਉਹਦੇ ਬਾਰੇ ਕੁਝ ਕਹੋਗੇ?
ਵੇਖੋ, ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਦੇ ਬਹੁਤ ਹੱਥ ਕੰਡੇ ਵਰਤੇ ਆ, ਉਹਨਾਂ ਦੇ ਲਾਸਟ ਤੱਕ ਵੋਟਾਂ ਹੋਣ ਤੱਕ ਵੀ ਇਹੋ ਜਿਹੇ ਕਈ ਉਪਰਾਲੇ ਕੀਤੇ ਆ, ਪਰ ਜਿਹੜੀ ਸੰਗਤ ਆ ਉਹ ਸੁਚੇਤ ਆ। ਸੰਗਤ ਨੇ ਬਹੁਤ ਸਾਡਾ ਸਾਥ ਦਿੱਤਾ, ਸੰਗਤ ਨੇ ਵਿਰੋਧੀਆਂ ਨੂੰ ਜਵਾਬ ਵੀ ਦਿੱਤੇ ਆ।
ਭਾਈ ਸਾਹਿਬ ਨੇ ਮੁੱਖ ਮੁੱਦਾ ਚੁੱਕਿਆ ਸੀਗਾ ਨਸ਼ਿਆਂ ਨੂੰ ਖਤਮ ਕਰਨਾ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਨਾ ਹੈ। ਕੀ ਲੱਗਦਾ ਹੈ ਹੁਣ ਭਾਈ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਉਹ ਦੁਬਾਰਾ ਵੀ ਜਿਹੜੀਆਂ ਸ਼ੁਰੂ ਕੀਤੀਆਂ ਜਾਣ?
ਹਾਂਜੀ, ਇਹ ਭਾਈ ਸਾਹਿਬ ਦਾ ਮੇਨ ਮੁੱਦਾ ਸੀ ਵੀ ਪੰਜਾਬ ਦੀ ਨੌਜਵਾਨੀ ਬਚਾਉਣੀ ਆ। ਤੇ ਅਸੀਂ ਹੁਣ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਵੀ ਜਲਦੀ ਬਾਹਰ ਆਉਣ ਤੇ ਆਣ ਕੇ ਆਪਣਾ ਕਾਰੋਬਾਰ ਸੰਭਾਲਣ, ਪੰਜਾਬ ਦੀ ਨੌਜਵਾਨੀ ਬਚਾਉਣ, ਪੰਜਾਬ ਨੂੰ ਬਚਾਉਣ।
ਰਾਜਨੀਤੀ ਦੇ ਨਾਲ ਨਾਲ ਧਰਮ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕੀਤਾ ਜਾਏ?
ਵੇਖੋ, ਇਹ ਦੋਵੇਂ ਚੀਜ਼ਾਂ ਹੀ ਜ਼ਰੂਰੀ ਆ, ਧਰਮ ਦੇ ਨਾਲ ਨਾਲ ਰਾਜਨੀਤੀ ਵੀ ਜ਼ਰੂਰੀ ਆ। ਚਲੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਆਪਣਾ ਜੋ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ, ਨਸ਼ਿਆਂ ਦਾ ਮੁੱਦਾ, ਉਹ ਤੇ ਹੀ ਕੰਮ ਕਰਨਗੇ ਜ਼ਿਆਦਾਤਰ।
ਬਾਕੀ ਮਹਾਰਾਜ ਜੀ, ਐਨਆਰਆਈ ਦਾ ਧੰਨਵਾਦ ਕਰਦੇ
ਬਾਕੀ ਸਾਰੇ NRI, ਜਿੰਨੇ ਵੀ ਦੇਸ਼ ਵਿਦੇਸ਼ ਤੋਂ ਸਾਰੇ NRI, ਫੌਜੀ ਵੀਰ ਜਿੰਨੇ ਵੀ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਸਾਰਿਆਂ ਦਾ ਮੈਂ ਤਹਿ ਦਿਲੋਂ ਹੀ ਧੰਨਵਾਦ ਕਰਦੇ ਹਾਂ ਕਿ ਸੰਗਤਾਂ ਨੇ ਇੰਨਾ ਸਹਿਯੋਗ, ਬਾਹਰ ਵੀ ਸਾਡੇ ਭੈਣ ਭਰਾਵਾਂ ਨੇ ਹਰ ਪੱਖੋਂ ਸਾਡੀ ਮਦਦ ਕੀਤੀ ਹੈ। ਬਹੁਤ ਬਹੁਤ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਭਾਈ ਸਾਹਿਬ ਦੇ ਉੱਤੇ ਐਨਐਸਏ ਲੱਗੀ ਹੈ, ਹੁਣ ਕੀ ਲੱਗਦਾ ਇਹ ਖਤਮ ਹੋ ਜਾਏਗੀ?
ਤੇ ਹੋਊਗੀ ਖਤਮ, ਜਦੋਂ ਇੰਨੀ ਕੌਮ ਉਹਦੇ ਮਗਰ, ਐਨਐਸਏ ਕਿਉਂ ਨਾ ਖਤਮ ਹੋਊਗੀ? ਝੂਠੀ ਐਨਐਸਏ ਕੋਈ ਪ੍ਰੂਫ ਨਹੀਂ ਹੈਗਾ, ਕਿਉਂ ਨਾ ਖਤਮ ਹੋਊਗੀ? ਜਦੋਂ ਇੰਨੀ ਉਹਦੇ ਮਗਰ ਇੰਨੀ ਉਹਦੀ ਕੌਮ ਖੜੀ ਹੈ ਤਾਂ ਐਨਐਸਏ ਖਤਮ ਹੋਊਗੀ, ਨਾ ਵਾਲੀ ਤੇ ਕੋਈ ਗੱਲ ਨਹੀਂ।
ਭਾਈ ਸਾਹਿਬ ਪਹਿਲਾਂ ਸੰਗਤਾਂ ਦੇ ਨਾਲ ਵਿਚਰਦੇ ਸੀ ਮਾਤਾ ਜੀ, ਜਿਵੇਂ ਪਹਿਲਾਂ ਭਾਈ ਸਾਹਿਬ ਸੰਗਤਾਂ ਨਾਲ ਵਿਚਰਦੇ, ਉਵੇਂ ਵਿਚਰਿਆ ਕਰਨਗੇ ਜਾਂ ਸਿਆਸੀ ਲੀਡਰਾਂ ਵਾਂਗੂ ਬਾਅਦ ਚ ਉਹ ਵੀ ਮਾਰ ਜਾਣਗੇ, ਲੱਭਣਗੇ ਨਹੀਂ ਸੰਗਤਾਂ ਨੂੰ?
ਵੇਖੋ, ਜਦੋਂ ਪਹਿਲਾਂ ਆਪਣਾ ਕਾਰੋਬਾਰ ਛੱਡ ਕੇ ਪੰਜਾਬ ਦੀ ਨੌਜਵਾਨੀ ਬਚਾਉਣ ਆਏ, ਉਦੋਂ ਕੋਈ ਸਿਆਸੀ ਦਾ ਕੋਈ ਲਾਲਚ ਹੈ?
ਇਹੋ ਜਿਹੀ ਕੁਰਸੀ ਦਾ ਕੋਈ ਲਾਲਚ ਨਹੀਂ ਉਹਨਾਂ ਨੂੰ, ਉਹ ਵਾਹਿਗੁਰੂ ਬਖਸ਼ਿਸ਼ ਕਰਨਗੇ, ਹੁਣ ਵੀ ਉਸੇ ਤਰ੍ਹਾਂ ਹੀ ਸੰਗਤਾਂ 'ਚ ਵਿਚਰਨਗੇ।
ਪਰ ਪਿੰਡਾਂ ਦੇ ਵਿੱਚ ਬਾਹਲਾ ਲੋਕਾਂ ਦੇ ਜ਼ੋਰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਸਾਹਿਬ ਬਾਹਰ ਆਉਂਦੇ ਆ ਤੇ ਅੱਤਵਾਦ ਸ਼ੁਰੂ ਹੋ ਜਾਣਾ ਭਾਈ ਸਾਹਿਬ ਬਾਹਰ ਆਉਂਦੀ ਦੇਰ।
ਉਹ ਜਿਹੜੀਆਂ ਖਿਲਾਫ ਸਰਕਾਰਾਂ ਹੁਣ ਕਈ ਕੁਛ ਬੋਲਦੀਆਂ, ਸੰਗਤ ਤੇ ਨਹੀਂ ਨਾ ਬੋਲਣ ਡਈ। ਸੰਗਤ ਕਿੰਨਾ ਪਿਆਰ ਕਰਦੀ ਹੈ, ਕਿੰਨੀਆਂ ਵੋਟਾਂ ਕਿੱਡੀ ਵੱਡੀ ਲੀਡ ਨਾਲ ਜਿੱਤੇ ਆ। ਸੰਗਤ ਪਿਆਰ ਕਰਦੀ, ਸੰਗਤ ਨਾਲ ਮਾਹੌਲ ਖਰਾਬ ਹੋਣ ਦਾ ਡਰ, ਸਰਕਾਰਾਂ ਨੂੰ ਕਾਹਦਾ ਡਰ ਹੈ?
ਪੰਥਕ ਕਹਾਉਣ ਵਾਲੀ ਜਥੇਬੰਦੀ ਜਿਹੜੀ 10 ਸੀਟਾਂ ਦੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਇੱਕਦਮ ਜ਼ੀਰੋ ਹੋ ਗਈ ਹੈ ਜੀ। ਉਹ ਕਹਿੰਦੇ ਭਾਈ ਸਾਹਿਬ ਪਹਿਲਾਂ ਮੋਨੇ ਹੀ, ਫਿਰ ਆ ਕੇ ਅੰਮ੍ਰਿਤ ਛਕ ਲਿਆ ਲੋਕਾਂ ਨੇ, ਏਦਾਂ ਬੜੇ ਤੰਜ ਕੱਸੇ, ਤੁਹਾਡਾ ਮੈਨੀਫੈਸਟੋ ਜਿਹੜਾ ਉਹ ਵੀ ਚੇਂਜ ਕਰਤਾ ਉਹਨਾਂ ਨੇ, ਫਿਰ ਵੀ ਹਾਰ ਦਾ ਮੂੰਹ ਦੇਖਣਾ ਪਿਆ ਜੀ।
ਵੇਖੋ, ਉਹ ਤੇ ਜਦੋਂ ਵੀ ਕਿਸੇ ਇਨਸਾਨ ਤੇ ਵਾਹਿਗੁਰੂ ਦੀ ਕਲਾ ਵਰਤਦੀ ਹੈ ਨਾ, ਉਹ ਇੱਕ ਪਲ 'ਚ ਹੀ ਦੂਜਾ ਪਾਸਾ ਪਲਟ ਦਿੰਦੀ। ਇਹ ਕੋਈ ਜ਼ਰੂਰੀ ਨਹੀਂ ਵੀ ਪਹਿਲੋਂ ਮੋਨਾ ਸੀ ਫਿਰ ਇਹ ਸਿੱਖ ਬਣ ਗਿਆ। ਜਦੋਂ ਵਾਹਿਗੁਰੂ ਦੀ ਕਲਾ ਵਰਤੀ, ਉਦੋਂ ਹੀ ਉਹਨੇ ਉਹ ਦੂਸਰੇ ਪਾਸੇ ਜਾਣਾ ਸੀ। ਇਹ ਜਿਹੜੀਆਂ ਵਿਰੋਧੀ ਪਾਰਟੀਆਂ ਤੇ ਕਈ ਕੁਛ ਕਰਨਾ ਇਹਨਾਂ ਨੇ। ਹਾਂਜੀ।
ਬਾਬਾ ਜੀ, ਭਾਈ ਸਾਹਿਬ ਦੇ ਨਾਲ ਕੋਈ ਮੁਲਾਕਾਤ ਹੋਈ ਹੈ ਜਿੱਤ ਤੋਂ ਬਾਅਦ?
ਨਹੀਂ ਨਹੀਂ, ਉਹਨਾਂ ਦਾ ਫੋਨ ਬੰਦ ਹੈ। ਹੁਣ ਅਸੀਂ ਜਾਵਾਂਗੇ ਇੱਕ ਦੋ ਦਿਨਾਂ ਤੱਕ ਮੁਲਾਕਾਤ ਕਰਨ। ਅਜੇ ਤੱਕ ਸਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਕੋਈ।
ਬਾਹਰ ਆਉਣ ਦਾ ਕਿੰਨਾ ਕੁ ਸਮਾਂ ਲੱਗ ਸਕਦਾ ਕੋਈ?
ਵੇਖੋ, ਲਿਆਉਣਗੇ ਹੀ ਹੁਣ ਜਲਦੀ, ਜਿੰਨੀ ਵੀ ਜਲਦੀ ਹੋ ਸਕੂ ਛੱਡਣਗੀਆਂ ਸਰਕਾਰਾਂ।
ਕੋਈ ਜ਼ਿਲ੍ਹਾ ਲੈਵਲ ਦੇ ਉੱਤੇ ਕਿਸੇ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਹੁਣ?
ਅਜੇ ਨਹੀਂ ਕੋਈ ਵੀ ਇਹੋ ਜਿਹਾ ਕੋਈ ਕੁਛ ਵੀ ਉਪਰਾਲਾ ਨਹੀਂ ਕੀਤਾ ਗਿਆ, ਕਿਉਂਕਿ ਅਜੇ ਤਾਂ ਕੱਲ ਪਰਸੋਂ ਜਿੱਤ ਹੋਈ ਹੈ ਤੇ ਪਰਸੋਂ ਦਾ ਹੀ ਅਖੰਡ ਪਾਠ ਸਾਹਿਬ ਆਰੰਭ ਕਰਾਇਆ। ਅੱਜ ਅਸੀਂ ਭੋਗ ਚ ਬਿਜੀ ਹਾਂ, ਬਾਅਦ ਚ ਹੀ ਵੇਖਾਂਗੇ। ਇਹੋ ਜਿਹੇ ਸਵਾਲ ਜਿਹੜੇ ਇਦਾਂ ਨਿਕੰਮੇ ਜਿਹੇ ਨਹੀਂ ਕਰਨੇ ਚਾਹੀਦੇ।
ਜੀ, ਜੀ, ਜੀ।
ਧੰਨਵਾਦ।